ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our new vlog. ਸਵਾਗਤ ਹੈ ਤੁਹਾਡਾ ਮੇਰੇ YouTube channel ਤੇ ਤੇ ਅੱਜ ਦੇ ਵਲੌਗ ਦੇ ਵਿੱਚ ਤੇ ਸਾਡੇ ਚੈਨਲ ਤੇ Sibia Couple ਤੇ। ਹਾਂਜੀ ਗਾਇਸ, ਤੇ ਹੁਣ ਆਪਾਂ ਚੱਲੇ ਆ। ਅੱਜ ਆਪਾਂ ਪਹਿਲਾਂ ਜਾਣਾਗਾ ਤੇ ਜੁਝਾਰ ਨੂੰ ਅੱਜ ਦੋ ਘੰਟੇ ਘਰੇ ਛੱਡ ਕੇ ਦੇਖ ਪਹਿਲਾਂ ਕੰਮ ਕਰਨਾ ਸੀ ਜਾ ਕੇ। ਰਾਤ ਵੀ ਇਹ ਰਹਿ ਪਿਆ ਸੀਗਾ ਆਪਦੇ ਦਾਦਾ ਦਾਦੀ ਕੋਲ। ਤੇ ਅੱਜ ਅਸੀਂ ਨਵੀਂ ਸ਼ਾਪ ਤੇ ਜਾਣਾਗਾ, ਪਹਿਲਾਂ ਉੱਥੇ ਕੰਮ ਕਰਨਾਗਾ ਆਪਾਂ। ਕੁੜੀਆਂ ਵਾਲੇ ਕੱਲ ਸਾਰੇ ਜੁੱਤੇ ਆਪਾਂ ਲਗਾਤੇ ਸੀਗੇ, ਮੁੰਡੇ ਵਾਲੇ ਸ਼ੂ ਰਹਿ ਗਏ। ਹੋਪ ਸੋ ਵੀ ਅੱਜ ਤੁਹਾਨੂੰ ਅਸੀਂ ਸਾਰੀ ਡਿਟੇਲ ਦੇ ਦਾਂਗੇ ਵੀ ਕਿੱਦਣ ਓਪਨ ਹੋ ਰਹੀ ਹੈ। ਠੀਕ ਹੈ ਜੀ। ਸੁਣਿਓ ਰਿੱਕੀ, ਹੁਣ ਆਪਾਂ ਨਾ ਮੈਚਿੰਗ ਕੱਪੜੇ ਪਾ ਕੇ ਜਾਇਆ ਕਰਾਂਗੇ ਆਪਾਂ, ਫਿਰ ਸ਼ੂ ਕੁੜੀਆਂ ਮੁੰਡਿਆਂ ਦੇ ਸ਼ੂ ਵੀ ਵੇਚਿਆ ਕਰਾਂਗੇ, ਹੈਨਾ? ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਅੱਜ ਦਾ ਦਿਨ ਕਿੱਦਾਂ ਰਿਹਾ? ਮਤਲਬ ਅੱਜ ਦਿਨ ਚੜ੍ਹਿਆ, ਕੱਲ ਕਿਉਂਕਿ ਪਾਠ ਕਰਵਾਇਆ ਦੁਕਾਨ ਤੇ, ਸਟਾਕ ਆ ਗਿਆ ਆਪਣਾ, ਕਿੱਦਾਂ ਫੀਲ ਹੋ ਰਿਹਾ?
ਬਹੁਤ ਵਧੀਆ।
ਕੀ ਆਡੀਅੰਸ ਨੂੰ ਕਹਿਣਾ ਚਾਹੋਗੇ?
ਆਡੀਅੰਸ ਨੂੰ ਕਹਾਂਗੇ ਵੀ ਆਇਓ ਸਾਡੇ ਕੋਲ, ਅਸੀਂ ਤੁਹਾਨੂੰ ਦੱਸ ਦਾਂਗੇ ਵੀ ਕਿੱਦੇ ਤੋਂ ਅਸੀਂ ਸੇਲ ਸ਼ੁਰੂ ਕਰਨੀ ਹੈ।
ਕੀ ਤੁਸੀਂ ਬੈਸਟ ਆਡੀਅੰਸ ਲਈ ਕੀ ਰੱਖਿਆ ਹੈਗਾ?
ਆਫਰ ਦਿਆ ਕਰਾਂਗੇ ਆਪਾਂ।
ਓਕੇ, ਮਤਲਬ ਤੁਸੀਂ ਪ੍ਰਾਈਜ਼ਸ ਵੀ ਜਿਹੜੇ ਹੈਗੇ ਆ ਉਹ ਵੀ ਬੈਸਟ ਰੱਖੇ ਨੇ, ਵੀ ਜਿਹੜੇ ਸਾਡੇ ਪ੍ਰਾਈਜ਼ ਪ੍ਰਾਈਜ਼ ਹੋਣਗੇ ਹਨਾ, ਵੀ ਉਹ ਵੀ ਬਿਲਕੁਲ ਸਹੀ ਹੋਣਗੇ, ਮਤਲਬ ਇਹ ਕੰਪਰੋਮਾਈਜ਼ ਨਹੀਂ ਕਰਦੇ।
ਕੁਆਲਿਟੀ ਨਾਲ ਨਹੀਂ ਸੀ ਉਹ ਕਰਦੇ ਕੰਪਰੋਮਾਈਜ਼, ਕੁਆਲਿਟੀ ਐਡੀ ਤਗੜੀ ਦੇਵਾਂਗੇ ਤੁਸੀਂ।
ਹੂੰ ਤੇ ਲੇਡੀ ਸਟਾਕ ਸਾਡੇ ਕੋਲ ਕੱਲ ਸਾਰਾ ਆ ਗਿਆ ਤੇ ਅੱਜ ਅਸੀਂ ਜਿਹੜਾ ਆਪਣਾ ਦੂਸਰਾ ਮੁੰਡਿਆਂ ਵਾਲਾ ਸਟਾਕ ਆ ਉਹ ਸਾਰਾ ਖੋਲਦੇ ਆ ਜਾ ਕੇ ਤਾਈਓ। ਤੇ ਅੱਜ ਦਾ ਦਿਨ ਆ ਜਿਹੜਾ ਥੋੜਾ ਜਿਹਾ ਆਏ ਆ ਵੀ ਸਾਨੂੰ ਵੀ ਅਸੀਂ ਸਾਰਾ ਸੈਟਅਪ ਕਰ ਦਈਏ ਤੇ ਅੱਜ ਤੁਹਾਨੂੰ ਫਾਈਨਲ ਕਰ ਦਈਏ ਸਾਰਾ ਕੁਝ ਹਨਾ, ਵੀ ਕਿੱਦਣ ਦੁਕਾਨ ਖੋਲ ਰਹੇ ਆ, ਕਿੱਦਣ ਤੁਸੀਂ ਸ਼ੂ ਲੈ ਸਕਦੇ ਹੋ ਸਾਡੇ ਕੋਲ। ਲਓ ਬਈ ਗਾਇਜ਼, ਹੁਣ ਆਪਾਂ ਚੱਲੇ ਆ ਬੁਟੀਕ ਤੇ ਤੇ ਆਪਣੀ ਨਿਊ ਸ਼ਾਪ ਤੇ। ਠੀਕ ਹੈ ਜੀ। ਲਓ ਬਈ, ਆਪਾਂ ਪਹੁੰਚ ਗਏ ਸ਼ਾਪ ਤੇ। ਗਾਇਸ, ਆਪਣਾ ਜਿਹੜਾ ਬੋਰਡ ਹੈ, ਠੀਕ ਹੈ, ਉਹ ਆਪਣਾ ਲੱਗ ਚੁੱਕਿਆ ਗਾ। ਆ ਤੁਸੀਂ ਦੇਖ ਸਕਦੇ ਹੋ, ਆਪਾਂ ਨੂੰ ਆਇਸ਼ਾ ਨੇ ਗਿਫਟ ਕੀਤਾ ਸੀ, ਉਹ ਵੀ ਆਪਾਂ ਲਾ ਤਾ, ਠੀਕ ਆ। ਤੇ ਪ੍ਰੋਪਰ ਇੱਧਰ ਆਪਣੀ ਸਾਰੀ ਤਿਆਰੀ ਹੋਈ ਜਾਂਦੀ ਆ। ਤੇ ਸਾਨੂੰ ਮੈਨੂੰ ਆਹ ਜਿਹੜਾ ਕਾਊਂਟਰ ਆ ਉਹ ਬਹੁਤ ਸੋਹਣਾ ਲੱਗਿਆ, ਬਹੁਤ ਵਧੀਆ ਲੱਗਿਆ ਕੁੱਲ ਮਿਲਾ ਕੇ ਮੈਨੂੰ ਆਹ ਵਾਲਾ ਕਾਊਂਟਰ ਜਿਹੜਾ। ਤੇ ਆਹ ਆਪਾਂ ਹੀਲਾਂ ਵਾਸਤੇ ਮੰਗਵਾ ਲਿਆ, ਹੀਲਸ ਲਾਉਣ ਵਾਸਤੇ ਦੇਖੋ ਆਪਾਂ ਮੰਗਾ ਲਿਆ। ਹਾਂਜੀ ਗਾਈਜ਼, ਇਹ ਸੀਗਾ ਆਪਣਾ ਅੱਜ ਦਾ ਵਲੌਗ। ਉਮੀਦ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗਿਆ ਹੋਣਾ, ਤੁਸੀਂ ਬਹੁਤ ਇੰਜੋਏ ਕੀਤਾ ਹੋਣਾ। ਤੇ ਬਾਕੀ ਜਿਹੜੇ ਚੈਨਲ ਤੇ ਨਵੇਂ ਆਏ ਆ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ, because ਜਿਹੜੀ ਅਸੀਂ ਚੀਜ਼ ਦਿਖਾਉਣੀ ਆ ਇੰਸਟਾਗ੍ਰਾਮ ਤੇ ਤਾਂ ਦਿਖਾਉਣੀ ਦਿਖਾਉਣੀ ਹੁੰਦੀ ਆ, ਬਟ ਅਸੀਂ ਜਿਹੜਾ ਸਾਡਾ ਸਟਾਕ ਹੁੰਦਾ ਗਾ ਅਸੀਂ YouTube ਤੇ ਵੀ ਜ਼ਰੂਰ ਸ਼ੇਅਰ ਕਰਿਆ ਕਰਾਂਗੇ।
ਸੋ ਪਲੀਜ਼ ਜ਼ਰੂਰ ਜਿਹੜੇ ਨਵੇਂ ਆਏ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਤੇ ਜਲਦੀ ਤੁਹਾਡੇ ਨਾਲ ਆਪਾਂ ਓਪਨਿੰਗ ਦੀ ਡੇਟ ਵਗੈਰਾ, ਠੀਕ ਆ, ਕਿੱਦਣ ਤੋਂ ਆਪਾਂ ਸ਼ਾਪ ਓਪਨ ਕਰ ਰਹੇ ਹਾਂ, ਕੱਲ੍ਹ ਨੂੰ ਓਪਨ ਕਰ ਰਹੇ ਹਾਂ ਜਾਂ ਪਰਸੋਂ ਓਪਨ ਕਰ ਰਹੇ ਹਾਂ, ਜਿੱਦਣ ਵੀ ਓਪਨ ਕਰ ਰਹੇ ਹਾਂ, ਸਾਰੀ ਡਿਟੇਲ ਤੁਹਾਨੂੰ ਅਸੀਂ ਆਪਦੇ YouTube channel ਤੋਂ ਦੇਵਾਂਗੇ। ਤੇ ਬਾਕੀ ਵੱਧ ਤੋਂ ਵੱਧ ਸਪੋਰਟ ਕਰਿਓ ਸਾਡੇ ਨਿਊ ਬਿਜ਼ਨਸ ਨੂੰ। ਜਿੱਦਾਂ ਤੁਸੀਂ ਮੇਰੇ ਬੁਟੀਕ ਨੂੰ ਪਿਆਰ ਦਿੱਤਾ, ਉਸੇ ਤਰੀਕੇ ਨਾਲ ਤੁਸੀਂ ਮੇਰੇ ਆਹ ਵਾਲੇ ਬਿਜ਼ਨਸ ਨੂੰ ਵੀ ਪਿਆਰ ਦੇਣਾਗਾ। ਮਿਲਦੇ ਹਾਂ ਕੱਲ੍ਹ ਨੂੰ ਨੈਕਸਟ ਬਲੌਗ ਦੇ ਵਿੱਚ। Bye bye guys. ਲੋ ਬਈ ਗਾਇਸ, ਆਪਣੇ ਲਿਫਾਫੇ ਵੀ ਆ ਗਏ, ਪੋਲੀਥੀਨ ਵੀ ਬਣ ਕੇ ਆ ਗਏ ਦੁਕਾਨ ਦੇ, ਸਾਰੇ ਦੁਕਾਨ ਦੇ ਆਪਣੇ ਪੋਲੀਥੀਨ ਬਣ ਕੇ ਆ ਗਏ। ਜੁੱਤੀਆਂ ਪਾ ਲਈਏ ਤੇ ਹੁਣ ਆਪਾਂ ਲੈ ਕੇ ਆਉਣੇ ਆ ਡੀ ਮਾਰਟ ਦੇ ਵਿੱਚੋਂ ਜੁਝਾਰ ਦੇ ਡਾਈਪਰ। ਇਹ ਕੰਮ ਆਪਾਂ ਕਰਿਆ ਜੇ ਨੇੜੇ ਡੀ ਮਾਰਟ ਆ, ਤੁਰ ਕੇ ਵਗ ਜਾਣ, ਸਕੂਟੀ ਚੱਕਣ ਦੀ ਵੀ ਨਹੀਂ ਲੋੜ, ਸਕੂਟੀ ਇੱਥੇ ਖੜੀ ਆ, ਆਪਾਂ ਜਾਂਦੇ ਆ। ਬਹੁਤ ਜ਼ਿਆਦਾ ਭੀੜ ਆ ਅੱਜ ਡੀ ਮਾਰਟ ਤੇ, ਕਿਉਂਕਿ ਦੀਵਾਲੀ ਕਰਕੇ, ਤਿਉਹਾਰ ਕਰਕੇ। ਆਪਾਂ ਡਾਈਪਰ ਲਿਆਏ ਜੁਝਾਰ ਦੇ, ਸਾਹਮਣੇ ਆਪਣੀ ਸ਼ਾਪ ਆ। ਆਪਾਂ ਪਹੁੰਚ ਗਏ ਸੀਗੇ ਬੁਟੀਕ ਤੇ, ਤੇ ਇੱਥੇ ਆ ਕੇ ਮੈਂ ਚੇਂਜ ਕਰ ਲਿਆ। ਮੈਨੂੰ ਥੋੜ੍ਹੀ ਜਿਹੀ ਪੈਂਟ ਐਂ ਲੱਗੀ ਜਾਂਦੀ ਸੀ ਬਾਹਲੀ ਟਾਈਟ ਆ, ਤਾਂ ਆਪਾਂ ਲੋਅਰ ਪਾ ਲਈ, ਨਾਲ ਮੈਂ ਸ਼ੂ ਪਾ ਲਏ। ਹੁਣ ਆਪਾਂ ਦੂਸਰੀ ਸ਼ਾਪ ਤੇ ਜਾਵਾਂਗੇ। ਚਾਹ ਬਣਵਾਉਣ ਵਾਸਤੇ ਆਈ ਸੀ, ਚਾਹ ਬਣਾਤੀ ਸਿਮਰਨ ਨੇ, ਹੁਣ ਆਪਾਂ ਚਾਹ ਲੈ ਕੇ ਜਾਂਦੇ ਹਾਂ। ਸਿਮਰਨ ਹੈਗੀ ਆ, ਠੀਕ ਹੈ। ਉੱਧਰਲੀ ਸ਼ਾਪ ਤੇ ਜਾਂਦੇ ਹਾਂ, ਕਲਾਇੰਟ ਆਏ ਉਹਨਾਂ ਨੂੰ ਟਰਾਈ ਕਰਦੇ ਸੀ ਸੂਟ, ਪਹਿਲਾਂ ਦੇਖ ਲਈਏ ਫਿਰ ਜਾਂਦੇ। ਲਓ ਬਈ, ਅੱਜ ਆਪਾਂ ਹੀਲਾਂ ਟੰਗਤੀਆਂ ਸੀਗੀਆਂ, ਠੀਕ ਹੈ। ਤੇ ਅੱਜ ਸੋਚਿਆ ਸੀਗਾ ਸ਼ਰਨਦੀਪ ਦਾ ਹੇਅਰ ਟਰੀਟਮੈਂਟ, ਮੈਨੂੰ ਅਜੇ ਉਹਨਾਂ ਦਾ ਫੋਨ ਨਹੀਂ ਆਇਆ, ਕਿਉਂਕਿ ਵੱਡੀ ਭੈਣ ਮੇਰੀ ਕਹਿ ਰਹੀ ਸੀਗੀ ਵੀ ਉਹਨੇ ਹੇਅਰ ਟਰੀਟਮੈਂਟ ਲੈਣਾਗਾ, ਕਿਉਂਕਿ ਉਹਨਾਂ ਦੇ ਵਾਲ ਬਹੁਤ ਜ਼ਿਆਦਾ ਲਹਿ ਰਹੇ ਸੀਗੇ। ਤਾਂ ਮੈਂ ਕਿਹਾ ਵੀ ਚਲੋ ਦੇਖਦੇ ਹਾਂ, ਦੀਵਾਲੀ ਤੋਂ ਪਹਿਲਾਂ ਪਹਿਲਾਂ ਹੇਅਰ ਟਰੀਟਮੈਂਟ ਲੈ ਲਈਏ, ਜਾਂ ਵੀ ਕੱਲ੍ਹ ਨੂੰ ਸੰਡੇ ਨੂੰ ਦੇਖਾਂਗੇ ਵੀ ਜੇ ਸੰਡੇ ਨੂੰ ਲਿਆ ਜਾਵੇ, ਠੀਕ ਹੈ। ਤੇ ਇੱਧਰ ਹੁਣ ਸ਼ਾਪ ਤੇ ਆਏ ਸੀਗੇ ਆਪਾਂ, ਉੱਧਰ ਅਜੇ ਕੰਮ ਚੱਲੀ ਜਾਂਦਾ ਆਪਣਾ, ਜਾ ਹੁਣ ਫੇਰ ਉੱਧਰ ਜਾਊਂਗੀ ਮੈਂ, ਜਾ ਕੇ ਦਿਖਾਊਂਗੀ। ਇੱਧਰ ਆਪਾਂ ਨੂੰ ਦੀਵਾਲੀ ਮਿਲ ਗਈ ਮੇਰੇ ਕੋਰੀਅਰ ਵਾਲੇ ਵੀਰੇ ਤੋਂ, ਠੀਕ ਹੈ। ਉਹਨਾਂ ਨੇ ਮੈਨੂੰ ਦੀਵਾਲੀ ਭੇਜਤੀ ਆ ਤੇ ਦੀਵਾਲੀ ਆਪਾਂ ਨੂੰ ਮਿਲ ਗਈ ਆ। ਬਦਾਮ ਦਿੱਤੇ ਨੇ ਆਪਾਂ ਨੂੰ, ਖਾ ਕੇ ਆਪਾਂ ਤਾਕਤਵਰ ਹੋ ਜਾਂਗੇ। ਮੈਂ ਹੋਮ ਸਿਟੀ ਦੇ ਵਿੱਚ ਫਿਰਦੇ ਹਾਂ ਅਸੀਂ, ਸ਼ਾਪ ਤੇ ਕੰਮ ਕਰਕੇ ਹਟੇ ਸੀ ਤੇ ਰਿੱਕੀ ਸਾਨੂੰ ਲੈਣ ਵਾਸਤੇ ਆਉਂਦੇ ਨੇ। ਇੱਧਰ ਸਾਡੀ ਨਾਲ ਵਾਲੀ ਦੁਕਾਨ ਤੇ ਤਾਂ ਲੜੀਆਂ ਲੱਗ ਵੀ ਚੁੱਕੀਆਂ ਨੇ, ਤਾਂ ਅਸੀਂ ਵੀ ਸ਼ਾਇਦ ਸੋਮਵਾਰ ਨੂੰ ਆਪਾਂ ਲੜੀਆਂ ਪਵਾ ਦੇਣੀਆਂ ਨੇ, ਠੀਕ ਹੈ ਜੀ। ਆਪਾਂ ਵੀ ਆਪਣੀ ਦੁਕਾਨ ਤੇ ਲੜੀਆਂ ਜ਼ਰੂਰ ਪਵਾਵਾਂਗੇ, ਹਨਾ ਜੁਝਾਰ? ਹਾਂਜੀ ਬਈ, ਤੇ ਆਪਣੇ ਲਿਫਾਫੇ ਬਣ ਕੇ ਆ ਗਿਆ। Wow nice. ਰਿੱਕੀ ਆ ਮੈਨੂੰ ਖੋਲ ਕੇ ਦਿਖਾ ਦਿਓ ਇੱਕ। ਰਿੱਕੀ ਵਾਹ ਵਾਹ, ਕੀ ਬਾਤ ਹੈ, ਕੀ ਬਾਤ ਹੈ। ਬਹੁਤ ਸੋਹਣਾ ਪੋਲੀਥੀਨ ਬਣਿਆਗਾ। Sivia and Sethi shoes, Sivia and Sethi shoes, shop number ਇੱਕੀ, Ganpati square, opposite D Mart, Handiaya road. ਐ ਲਿਫਾਫਾ ਕਰੋ ਇੱਧਰ ਨੂੰ, ਮੇਰੇ ਕੰਨੀ ਨੂੰ ਲਿਫਾਫਾ ਕਰੋ। ਹਾਂਜੀ ਆ ਪਲੀਜ਼ ਸ਼ੂ ਪਾਇਓ ਜੀ ਇੱਕ, ਦਿਓ ਜੀ ਕਿਰਾ ਪਾ ਕੇ ਲਿਫਾਫੇ 'ਚ।
Thank you ਜੀ, thank you so much sir, thank you, thank you. ਹੁਣ ਕਹੋ ਤੁਸੀਂ, thank you ma'am for shopping with us.
Thank you ma'am for shopping with us.
Okay sir, welcome. ਉਧਾਰ ਆ ਜੀ, ਬਾਅਦ ਚ ਦੇ ਕੇ ਜਾਊਂ, ਮਹੀਨੇ ਬਾਅਦ ਪੇਮੈਂਟ ਆਊਗੀ ਜੀ, ਫਿਰ ਦੇ ਕੇ ਜਾਊਂ। ਲਓ ਬਈ, ਸਾਰੇ ਕੰਮ ਧੰਦੇ ਨਿਬੇੜ ਲਏ।
ਹੂੰ ਹੁਣ ਚੱਲੇ ਘਰ ਨੂੰ।
ਆਈ ਜੁਝਾਰ, ਪਲੀਜ਼ ਨੋ ਬੇਟਾ, ਰੋਟੀ ਖਾ, ਰੋਟੀ ਖਾਵਾਂਗੇ ਜਾ। ਜੁਝਾਰ ਦੇ ਦਾਦੀ ਆ ਗਏ। ਜੁਝਾਰ ਦੀ ਦਾਦੀ ਨੇ ਗੇਟ ਖੋਲਤਾ। ਜੁਝਾਰ ਦੀ ਦਾਦੀ ਕਿੱਥੇ ਐ? ਇਹ ਆਸ਼ੀ, ਜੁਝਾਰ ਦੀ ਦਾਦੀ ਆਸੀ। ਕਿੰਨੇ ਟਾਈਮ 'ਚ ਨਿਕਲੂ ਡੈਡੀ ਇਹ?
ਘੰਟਾ।
ਇੱਕ ਘੰਟੇ 'ਚ ਨਿਕਲ ਜੂਗਾ। ਪਿੰਨੀਆਂ ਬਣ ਜਾਣੀ, ਸ਼ਾਮ ਤੱਕ ਪਿੰਨੀਆਂ ਬਣ ਜਾਣਗੀਆਂ ਹਨਾ। ਸਾਡੇ ਆਉਣ ਤੋਂ ਪਹਿਲਾਂ ਬਣਾ ਦੋਗੇ ਮੰਮੀ? ਬਸ ਫਿਰ ਆ ਕੇ ਚਾਹ ਨਾਲ ਅਸੀਂ ਪਿੰਨੀਆਂ ਹੀ ਖਾਵਾਂਗੇ। ਠੀਕ ਹੈ, ਠੀਕ ਹੈ। ਕੁੰਤਾ ਜਾਣਾ, ਉਹ ਟਾਇਰ ਘੁਮਾਈ ਜਾਂਦਾ ਜੁਝਾਰ। ਹਾਂ, ਛੁੱਟੀ ਅੱਜ ਜੁਝਾਰ ਨੂੰ, ਤੇਰੇ ਨਾਲ ਖੇਡ ਵਧੀਆ। ਤੋ ਬਈ ਗਾਈਜ਼, ਆਪਾਂ ਪਹੁੰਚ ਗਏ ਸੀਗੇ ਹਨੀ ਸੇਠੀ ਵੀਰ ਕੋਲੇ, ਕਿਉਂਕਿ ਅੱਜ ਅਸੀਂ ਕਰਨੀ ਸੀ ਓਪਨਿੰਗ ਦੀ ਡੇਟ ਫਾਈਨਲ।
ਕਿਵੇਂ?
ਕਾਫੀ ਸਾਰੇ ਸਾਨੂੰ ਪੁੱਛਦੇ ਸੀ ਡੇਟ ਕਦੋਂ ਫਾਈਨਲ ਕਰਨੀ ਹੈ, ਡੇਟ ਕਦੋਂ ਫਾਈਨਲ ਕਰਨੀ ਹੈ, ਕਿਉਂਕਿ ਹਨੀ ਸੇਠੀ ਵੀਰਾ ਵੀ ਕਾਫੀ ਜ਼ਿਆਦਾ ਬਿਜੀ ਸੀ ਤੇ ਅਸੀਂ ਤਿੰਨੇ ਜਾਣੇ ਇਕੱਠੇ ਨਹੀਂ ਸੀ ਹੋਏ ਕਦੇ।
ਨਾ, ਮੈਂ ਤਾਂ ਉਹੀ ਕਰਨਾ ਗਾ, ਮੈਂ ਇੱਥੇ ਉਹ ਕਰਨਾ ਹੀ ਨਹੀਂ ਹੈਗਾ।
ਤਾਂ ਅੱਜ ਅਸੀਂ ਇਕੱਠੇ ਹੋਏ ਸੀ, ਤਾਂ ਅੱਜ ਅਸੀਂ ਸੋਚਿਆ ਵੀ ਚਲੋ ਬਈ ਆਪਾਂ ਓਪਨਿੰਗ ਦੀ ਡੇਟ ਫਾਈਨਲ ਕਰ ਲਈਏ, ਕਿਉਂਕਿ ਸਾਡੇ ਕਸਟਮਰ ਸੀਗੇ ਜਿਹੜੇ ਰੋਜ਼ ਸ਼ਾਪ ਤੇ ਆਉਂਦੇ ਸੀ, ਬਟ ਹਜੇ ਸਾਡਾ ਸਟਾਕ ਲੱਗ ਰਿਹਾ ਸੀ।
ਮੈਂ ਕੁਛ ਮਰਜ਼ੀ ਬੋਲੀ ਚਲੋ, ਮੈਂ ਤਾਂ ਵੀਡੀਓ ਬਣਾਉਣੀ ਹੈ ਬਸ ਜਸਟ। ਨਹੀਂ ਨਹੀਂ, ਬਸ ਉਹ ਚੀਜ਼ ਬੋਲੂਗੀ, ਉਹ ਫਿਰ
ਤਾਂ ਅਸੀਂ ਤਾਈਓ ਅੱਜ ਇਕੱਠੇ ਹੋਏ, ਹਨੀ ਵੀਰੇ ਕੋਲ ਗਏ ਓਪਨਿੰਗ ਦੀ ਡੇਟ ਫਾਈਨਲ ਕਰਨ ਵਾਸਤੇ। ਇੱਧਰ ਵੀਰੇ ਦੀਆਂ ਐਲਈਡੀਆਂ ਲੱਗੀਆਂ ਸੀਗੀਆਂ, ਇੱਧਰ ਸਾਰੀ ਪਾਰਕਿੰਗ ਆ ਗਈ। ਇਹ ਵੀਰੇ ਦਾ ਆਫਿਸ ਆ ਜਿਹੜਾ ਦੋਰਾਹਾ ਬਣਿਆ ਹੋਇਆ ਹੈਗਾ, ਠੀਕ ਹੈ। ਇੱਧਰ ਤੁਸੀਂ ਦੇਖ ਸਕਦੇ ਹੋ ਹਨੀ ਵੀਰੇ ਨੂੰ ਬਹੁਤ ਹੀ ਸਨਮਾਨ ਜਿਹੜੇ ਹੈਗੇ ਆ ਉਹ ਮਿਲੇ ਹੋਏ ਆ।
ਵੀਰੇ ਤੂੰ ਤਾਂ ਪਹਿਲਾਂ ਹੀ ਵਾਇਰਲ ਆ।
ਵੀਰਾ ਕਹਿੰਦਾ ਮੇਰੇ ਸਾਰੇ ਸਨਮਾਨ ਚਿੰਨ੍ਹ ਜਿੰਨੇ ਬਣੇ ਹੋਏ ਆ ਭੈਣੇ, ਸਾਰਿਆਂ ਦੀ ਵੀਡੀਓ ਬਣਾਈ। ਮੈਂ ਕਿਹਾ ਜ਼ਰੂਰ ਵੀਰੇ, ਮੈਂ ਜ਼ਰੂਰ ਵੀਡੀਓ ਬਣਾਉਂਗੀ ਸਾਰੇ ਹੀ ਜਿੰਨੇ ਤੁਹਾਨੂੰ ਸਨਮਾਨ ਚਿੰਨ੍ਹ ਬਣੇ ਹੋਏ ਆ, ਕਿਉਂਕਿ ਵੀਰਾ ਪਤਾ ਕੀ ਆ, ਵੀਰਾ ਕੰਮ ਤਾਂ ਕਰਦਾ ਹੀ ਆ, ਉਹਦਾ ਬਿਜ਼ਨਸ ਤਾਂ ਕਰਦਾ ਹੀ ਆ, ਉਹਦੇ ਨਾਲ ਨਾਲ ਵੀਰਾ ਨਾ ਮਤਲਬ ਕਿ ਸੇਵਾ ਵੀ ਬਹੁਤ ਕਰਦਾ ਗਾ। ਜਿੰਨਾ ਕੁ ਵੀਰੇ ਤੋਂ ਹੁੰਦਾ ਉਨੀ ਸੇਵਾ ਵੀਰਾ ਆਪਦੇ ਦਿਲੋਂ ਨਿਭਾਉਂਦਾ ਗਾ। ਜਿਵੇਂ ਕੁੜੀਆਂ ਦੇ ਵਿਆਹ ਕਰਨੇ ਆ ਨਾ, ਗਰੀਬ ਕੁੜੀਆਂ ਦੇ ਵਿਆਹ ਕਰਨੇ, ਕਿਸੇ ਨੂੰ ਕੋਈ ਦਾਨ ਕਰਨਾ, ਪੁੰਨ ਕਰਨਾ, ਠੀਕ ਆ, ਉਹਦੇ ਹੀ ਵੀਰੇ ਨੂੰ ਆ ਸਾਰੇ ਜਿਹੜੇ ਹੈਗੇ ਆ ਸਨਮਾਨ ਉਹ ਮਿਲੇ ਹੋਏ ਹੈਗੇ।
ਜਿਹੜਾ ਆਪਾਂ ਕੁੜੀਆਂ ਦਾ ਵਿਆਹ ਕੀਤਾ ਸੀਗਾ, ਉਹ ਕਿੱਥੇ ਆ? ਘਰੇ ਲਾਇਆ? ਓਕੇ।
ਤੁਸੀਂ ਦੇਖ ਸਕਦੇ ਹੋਗੇ ਸਾਰੀਆਂ ਇਹ ਫੋਟੋਆਂ ਵੀਰੇ ਨੇ ਆਪਦੇ ਆਫਿਸ ਦੇ ਵਿੱਚ ਲਗਾਈਆਂ ਹੋਈਆਂ ਨੇ।
ਹਾਂ। ਓਕੇ।
ਲੋ ਵੀ ਗਾਇਜ਼, ਅੱਜ ਆਪਾਂ ਆਏ ਸੀਗੇ ਹਨੀ ਵੀਰੇ ਕੋਲ ਡੇਟ ਫਾਈਨਲ ਕਰਨ ਵੀ ਅਸੀਂ।
ਸਤਿ ਸ੍ਰੀ ਅਕਾਲ ਪੰਜਾਬੀ ਵੀਰਿਓ, ਭੈਣੇ welcome ਤੁਹਾਡਾ ਸਾਡੇ ਕੋਲ ਆਇਆਂ ਦਾ। ਬੂਟ ਤਾਂ ਇੱਕ ਬਹਾਨਾ ਹੈ, ਤੁਹਾਡੇ ਵਰਗੇ ਵਧੀਆ ਸਾਡੀ ਭੈਣ ਤੇ ਇਹ ਤਾਂ ਫਿਰ ਜੇ ਪ੍ਰਾਹੁਣਾ ਹੀ ਹੋ ਗਿਆ ਸਾਡਾ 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 ਅੰਗਰੇਜ਼ ਵੀਰ।
ਹਾਂਜੀ।
ਉਹ ਬੈਠਾ ਵੀ ਪ੍ਰਾਹੁਣੇ ਵਾਂਗੂ ਹੀ ਆ, ਦੇਖੋ ਬੈਠਾ ਵੀ ਮੈਂ ਕੰਮ ਲੱਗਾ ਹੋਇਆ, ਕਹਿੰਦਾ ਵੀ ਕੰਮ ਲੱਗੋ। ਤੇ ਸਾਰਿਆਂ ਨੂੰ ਥੋੜੀ ਲੇਟ ਕਰਕੇ ਮਾਫੀ ਚਾਹੁੰਦੇ ਆ। ਤੁਹਾਨੂੰ ਪਤਾ ਵੀ ਵਿਵਾਦਾਂ ਵਿੱਚ ਰਹਿਣ ਵਾਲੇ ਹਨੀ ਸੇਠੀ ਜੀ ਨਾਲ ਤੁਹਾਡਾ ਤੁਹਾਡਾ ਬਿਜ਼ਨਸ ਡੀਲ ਹੋਈ ਆ।
ਹੂੰ।
ਸੋ ਆਈਟਮਾਂ ਪਰ ਇਹ ਜਿਹੀਆਂ ਲੈ ਕੇ ਆ ਰਹੇ ਆ ਵੀ you can feel proud on us. ਆ ਲਾਈਨ ਚੋਂ ਗਲਤੀ ਕੱਢ ਦਿਓ ਦੋ ਤਿੰਨ। ਤੇ ਪੂਰੀ ਵਧੀਆ ਵਧੀਆ ਬਰਨਾਲੇ ਵਾਲਿਆਂ ਵਾਸਤੇ ਪੂਰੀ ਵਧੀਆ ਆਈਟਮਾਂ ਲੈ ਕੇ ਆ ਰਹੇ ਆ, ਬੜੇ ਰੀਜ਼ਨੇਬਲ ਰੇਟ ਤੇ, ਬਹੁਤ ਰੀਜ਼ਨੇਬਲ ਤੇ। ਦਸ ਤੋਂ ਵੀਹ ਪਰਸੈਂਟ ਅਸੀਂ ਕਮਾਵਾਂਗੇ, ਜੋ ਕਮਾਵਾਂਗੇ ਉਹ ਕਹਿ ਕੇ ਕਮਾਵਾਂਗੇ। ਜਿਹੜੀ ਆਈਟਮ ਤੁਹਾਨੂੰ ਮੰਨ ਲਓ ਦੋ ਹਜ਼ਾਰ, ਪੱਚੀ ਸੌ, ਬਾਈ ਸੌ ਮਿਲਦੀ ਆ, ਸਿਰਫ ਪੰਦਰਾਂ ਸੌ, ਤੇਰਾਂ ਸੌ ਇਸ ਰੇਂਜ ਤੇ। ਲੇਡੀਜ਼ ਜੁੱਤੀਆਂ ਇਹਨਾਂ ਦੀ ਆਪਣੀ ਪਸੰਦ ਬਹੁਤ ਵਧੀਆ ਭੈਣ ਦੀ ਮਤਲਬ, ਬਟ ਸਾਰੀ ਬੈਲੀ ਪੰਦਰਾਂ ਸੌ, ਤੇਰਾਂ ਸੌ, ਬਾਰਾਂ ਸੌ ਚ ਪਿਓਰ ਲੈਦਰ ਦੀ ਔਰ ਹਰੇਕ ਤਰ੍ਹਾਂ ਦੇ ਬ੍ਰਾਂਡ ਬਿਲਕੁਲ ਲੈਦਰ ਦੇ, ਸਲੀਪਰ, ਵੈਜ, ਬੱਚਿਆਂ ਦੇ ਸ਼ੂਜ਼। ਦੇਖੋਗੇ ਜਦੋਂ ਅਸੀਂ ਓਪਨਿੰਗ ਇੱਕ ਦੀ ਕਰਨ ਲੱਗੇ ਆ, ਸੋ ਦੋ ਦੀ ਐਤਵਾਰ ਨੂੰ ਕਰਦਾ ਹੈ ਨਾ, ਪਹਿਲਾਂ ਅਸੀਂ ਇੱਕ ਕਿਹਾ ਸੀਗਾ।
ਨਹੀਂ ਨਹੀਂ, ਦੋ ਦੀ ਐਤਵਾਰ ਨੂੰ। ਹੂੰ
ਸੋ ਜਿੱਦਾਂ ਵੀ ਗੁਰੂ ਸਾਹਿਬ ਨੇ ਕਿਹਾ ਉਦਾਂ ਆਪਾਂ ਕਰ ਲੈਣਾ। ਆਈਟਮਾਂ ਤੁਹਾਨੂੰ ਵਧੀਆ ਤੋਂ ਵਧੀਆ, ਜੋ ਵੀ ਤੁਹਾਨੂੰ ਚਾਹੀਦਾ ਤੁਸੀਂ ਦੱਸ ਸਕਦੇ ਆ, ਤੁਹਾਨੂੰ ਅਵੇਲੇਬਲ ਕਰਾ ਦਾਂਗੇ ਜੀ। ਸਾਡਾ ਭਰਾ ਮੈਨੇਜ ਕਰੂਗਾ, ਵੀਰਾ ਅੰਗਰੇਜ਼ ਬਾਈ ਸਾਡਾ, ਤੇ ਵਧੀਆ ਕੰਮ ਕਰਾਂਗੇ। ਅੱਜ ਹੁਣ ਸਾਡਾ ਇੱਕ ਭੈਣੇ ਹੋਰ ਸੱਚ ਦੱਸਣਾ ਜੀ ਤੁਹਾਨੂੰ, ਮੁਬਾਰਕਾਂ। ਇਹ ਆਪਾਂ ਇੱਕ ਭੈਣੇ ਸਟੋਰ ਤੁਹਾਡੇ ਤੋਂ ਬਾਅਦ ਚ ਖੋਲਾਂਗੇ, ਪਰ ਪਹਿਲਾਂ ਤੁਹਾਡੇ ਵਾਲਾ ਪੂਰਾ ਕਰਾ ਕੇ। ਇਹ ਹਜੇ ਕਿਸੇ ਨੂੰ ਨਹੀਂ ਦੱਸਿਆ, ਤੁਹਾਡੇ ਨਾਲ ਰਿਵੀਲ ਕਰਨ ਲੱਗੇ।
ਹੂੰ।
ਜ਼ੀਰਕਪੁਰ, ਹਾਂ ਜ਼ੀਰਕਪੁਰ ਦੇ ਵਿੱਚ ਅਸੀਂ ਖੋਲ੍ਹਣ ਲੱਗੇ ਹਾਂ।
ਜੀਰਕਪੁਰ, ਠੀਕ ਹੈ।
ਪਹਿਲਾਂ ਆਪਾਂ ਬਰਨਾਲੇ ਵਾਲਾ ਕਰਾਂਗੇ ਜੀ, ਪਹਿਲਾਂ ਪੂਰਾ ਫੋਕਸ।
ਠੀਕ ਹੈ ਜੀ।
ਇਹ ਮੇਰੇ ਨਾਲ ਲੜ ਪਏ ਕੱਲ੍ਹ ਦੇ, ਇਹਨਾਂ ਨੇ ਮੈਨੂੰ ਬਹੁਤ ਬੋਲਿਆ।
ਹਾਂ ਹਾਂ ਹਾਂ।
ਕੈਪਸ਼ਨ ਕੈਪਸ਼ਨ ਪਾ ਦਿਓ ਬਲੌਗ 'ਚ ਵੀ ਹਨੀ ਸੇਠੀ ਨਾਲ ਹੋਈ ਲੜਾਈ ਬਹੁਤ। ਮੈਨੂੰ ਘਰ ਵਾਲਾ ਘਰ ਵਾਲੀ ਬੋਲੇ ਅੰਗਰੇਜ਼ ਦੇ ਡੌਲਿਆਂ ਤੇ ਮਾਣ ਕਰਕੇ ਵੀ ਇਹਨੂੰ ਮੋਟੇ ਜਿਹੇ ਨੂੰ ਕੁੱਟਾਂਗੇ ਅਸੀਂ ਬਹੁਤ ਜ਼ਿਆਦੇ, ਵੀ ਇਹ ਸਾਡਾ ਮਾਲ ਲੇਟ ਕਰਦਾ। ਸੋ ਮੇਰੀ
ਕਿਉਂ ਲੜੇ? ਕਿਉਂਕਿ ਗਾਹਕ ਮੁੜ ਰਹੇ ਸੀ।
ਮੇਰੀ ਮਜਬੂਰੀ ਹੈ, ਮੈਂ ਤਰੀਕਾ ਦੀ ਰਹਿਣਾ। ਆ ਦੇ ਭੈਣੇ, ਕੱਲ ਮੈਂ ਵਕੀਲ ਨੂੰ ਬੂਟ ਵੇਚ ਆਇਆ ਉੱਥੇ। ਆਹ ਦੇਖ, ਪਾ ਕੇ ਵੇਖਿਆ ਤੂੰ? ਇਹ ਉਹਦਾ ਅੱਗੇ ਬੂਟ ਵੇਚ ਕੇ ਚੱਲੇ ਆ।
ਠੀਕ ਹੈ, ਫਿਰ ਦਿਮਾਗ ਹੋਣਾ ਚਾਹੀਦਾ, ਬਿਜ਼ਨਸ ਮਾਈਂਡ ਹੈ ਨਾ, ਵੀ ਤੁਰਿਆ ਜਾਂਦਾ ਬੰਦਾ ਕਹਿੰਦੇ
ਬਈ ਉਹਨੂੰ ਮੈਂ, ਉਹਨੇ ਮੈਨੂੰ ਫੀਸ ਕਹੀ ਦਸ ਹਜ਼ਾਰ ਰੁਪਈਆ, ਮੈਂ ਕਿਹਾ ਹਜ਼ਾਰ ਰੁਪਏ ਕੱਢ ਦੇ ਜੋ ਬੂਟ ਦੇ ਪੈਸੇ ਦੇਣੇ ਤੇਰੇ।
ਨਹੀਂ, ਕਹਿੰਦੇ ਵੀ ਤੁਰਿਆ ਜਾਂਦਾ ਬੰਦਾ ਵੇਚਦੇ ਆ ਆਪਦੀ ਚੀਜ਼।
ਵਾ ਇਦਾਂ ਹੀ ਆ ਭੈਣੇ ਬਸ। ਪਰ ਇੰਨੇ ਸਟੋਰ ਖੁੱਲਣ ਦੀ ਵਜ੍ਹਾ, ਇੰਨੀ ਹਾਈਪ ਹੋਣ ਦੀ ਵਜ੍ਹਾ ਕੁਛ ਤਾਂ ਹੋਊਗੀ। ਏਦਾਂ ਥੋੜੀ ਵੀਡੀਓ ਦੇ ਸਿਰ ਤੇ ਚੀਜ਼ਾਂ ਕੰਮ ਚੱਲਦੀਆਂ ਨੇ।
ਕੁਛ ਤਾਂ ਅਸੀਂ ਅਗਲੇ ਨੂੰ ਪ੍ਰੋਵਾਈਡ ਕਰਦੇ ਹਾਂ, ਲੱਖਾਂ ਲੋਕ ਸਾਡੇ ਨਾਲ ਜੁੜੇ ਹੋਏ ਆ।
ਕੁਆਲਿਟੀ ਵੀ ਕੁਆਲਿਟੀ ਵੀ ਮੈਟਰ ਕਰ।
ਮੈਂ ਕਹਿੰਦਾ ਵੀ ਇਹ ਵਾਲੇ ਸਾਲ ਦੇ ਐਂਡ ਤੱਕ ਪੰਜਾਬ ਦਾ ਸ਼ਾਇਦ ਹੀ ਕੋਈ ਜ਼ਿਲ੍ਹਾ ਬਚੂ ਜਿੱਥੇ ਅਸੀਂ ਨਾ ਕਰੀਏ ਸਟੋਰ, ਬਟ ਜਿਹੜੇ ਵੀ ਚੱਲ ਵੀ ਰਹੇ ਨੇ ਉਹ ਪੂਰੇ ਸਕਸੈਸਫੁਲ ਨੇ। ਸਾਡੇ ਕੋਲ ਇੱਕ ਲੱਖ ਪਲੱਸ ਸ਼ਿਪਿੰਗ ਜਦੋਂ ਦੀਆਂ ਅਸੀਂ ਨੋਟ ਕਰਵਾਉਣੀਆਂ ਸ਼ੁਰੂ ਕੀਤੀਆਂ ਨੇ, ਜਦੋਂ ਦਾ ਅਸੀਂ ਪੱਕੇ 'ਚ ਕੰਮ ਕਰਨਾ ਸ਼ੁਰੂ ਕੀਤਾ, ਇੱਕ ਲੱਖ ਪਲੱਸ ਟਰੈਕਿੰਗ ਆਈਡੀਜ਼ ਸਾਡੇ ਕੋਲ ਪਈਆਂ ਨੇ ਜਿੱਥੇ ਅਸੀਂ ਪਾਰਸਲ ਡਿਲੀਵਰ ਕਰ ਚੁੱਕੇ ਹਾਂ। ਇਹ Amazon Flipkart ਨੂੰ ਟੱਕਰ ਦੇਣ ਵਾਲੀ ਗੱਲ ਆ ਇੱਕ ਪਿੰਡ 'ਚੋਂ ਉੱਠੇ ਹੋਏ ਬੰਦੇ ਦੀ, ਚਾਹੇ ਮੋਟਾ ਹੋਵੇ ਬਟ ਇੱਕ ਪਿੰਡ 'ਚੋਂ ਉੱਠੇ ਹੋਏ ਬੰਦੇ ਦੀ।
ਹੂੰ
ਆਹ ਦੇਖੋ ਪ੍ਰਾਹੁਣੇ ਵਾਂਗੂ ਸੇਵਾ ਹੁੰਦੀ ਆ, ਦੇਖੋ ਭਾਈ ਆ ਗਿਆ ਸਮਾਨ, ਭਾਈ ਹੋਣੀ ਉੱਠ ਖੜੇ।
ਹਾਂ, ਉਹ ਆ ਗਏ ਸਮੋਸੇ।
ਦੇ ਲੋ ਖਾਂਦੇ ਇਹ ਨਹੀਂ ਲੱਗਦਾ ਮੈਨੂੰ ਇਹ ਪਿਆਰ ਹੈ,
ਹਾਂ, ਪਿਆਰ ਆ ਨਾ ਇਹ ਇਹ ਪਿਆਰ ਆ। ਮੈਂ ਕਿੰਨਾ ਮਰਜ਼ੀ ਖਾ ਲਾਂ, ਮਤਲਬ ਹਨੀ ਵੀਰੇ ਨੂੰ ਹੀ ਲੱਗਣਾਗਾ।
ਲੱਗਣਾ ਇਹਨੂੰ ਨਾ ਭਣ ਖਾਈ ਨਾ ਫਿਰ ਤਾਂ ਤੂੰ। ਮੈਂ ਤਾਂ ਬਹੁਤ ਔਖਾ ਹੋਇਆ, ਮੈਂ ਤਾਂ ਤੁਰਨਾ ਔਖਾ ਹੋਇਆ ਪਿਆ।
ਲੈ ਵੀਰੇ, ਇਹ ਤਾਂ ਗਲਤ ਗੱਲ ਆ।
ਪਰ ਅਸੀਂ ਇਹ ਵੀ ਐਗਜ਼ਾਮਪਲ ਸੈੱਟ ਕਰਾਂਗੇ, ਜਦੋਂ ਸਾਰੇ ਕਹਿਣ ਲੱਗ ਜਾਣਗੇ ਵੀ ਹਨੀ ਤੂੰ ਤਾਂ ਹੁਣ ਤੁਰ ਵੀ ਨਹੀਂ ਹੋਣਾ ਹੈਗਾ, ਫਿਰ ਉਦੋਂ ਕਰਾਂਗੇ।
ਹਾਂ।
ਪਹਿਲਾਂ ਮੈਂ ਕੀਤਾ ਸੀ ਇੱਕ ਵਾਰੀ, ਹੁਣ ਮੈਂ ਪਰ ਆਪਣੇ ਕੰਮ 'ਚ ਬਹੁਤ ਆ, ਦੇਖੋ ਕੈਲਕੂਲੇਟਰ ਦੋ ਦੋ ਰੱਖੇ ਹੋਏ ਆ।
ਹੂੰ
ਸੋ ਬਰਨਾਲੇ ਵਾਲਿਆਂ ਲਈ ਤੇ ਮੇਰੀ ਭੈਣ ਮਨਪ੍ਰੀਤ ਤੋਂ ਮੈਨੂੰ ਮਾਫੀ ਚਾਹੁੰਦਾ, ਪਰ ਇਹਨਾਂ ਨੇ ਮੈਨੂੰ ਗਾਲਾਂ ਬਹੁਤ ਕੱਢੀਆਂ ਰਾਤ ਨੂੰ, ਬੜੀ ਗਾਲ ਕੱਢੀ ਓਏ, ਬੜੀ ਗਾਲ ਕੱਢੀ ਰਾਤ ਇਹਨਾਂ ਨੇ ਮੈਨੂੰ, ਐਵੇਂ ਧਮਕੀ ਦੇ ਦਿੱਤੀ ਸੀਗੀ, ਕਹਿੰਦੇ ਦੇਖੀ ਤੇਰੀ ਫੋਰਚੂਨਰ ਤੇ ਕਿਰਪਾਨਾਂ ਦੁਬਾਰੇ ਵੱਜਣੀ ਹੈ।
ਇਹਨੇ ਕਿਉਂ ਮਾਰੀ ਜਾਂਦੇ ਆ? ਧਮਕੀ ਦੇਤੀ ਸੀ ਬਈ ਮੈਂ ਤਾਂ, ਮੈਂ ਕਿਹਾ ਵੀ ਅੰਗਰੇਜ਼ ਆਉਂਦਾ।
ਸੋ ਮੈਂ ਸਵੇਰ ਹੋਣ ਤੋਂ ਪਹਿਲਾਂ ਪਹਿਲਾਂ ਇਹਨਾਂ ਨੂੰ ਕਿਹਾ ਜੀ ਆਓ, ਸਵੇਰੇ ਨੌ ਦਸ ਵਜੇ ਅਸੀਂ ਬੈਠੇ ਹਾਂ ਤੇ ਹੁਣ ਵੱਜ ਚੁੱਕੇ ਨੇ ਕਰੀਬ ਪੌਣੇ ਪੰਜ,
ਤੇ ਇੱਕ ਮਿੰਟ ਵੀ ਅਸੀਂ ਚੁੱਪ ਨਹੀਂ ਕੀਤੇ।
ਤੇ ਸਾਰਾ ਮੇਰੇ ਧੌਣ ਤੇ ਗੋਡਾ ਰਖਾ ਕੇ ਕੰਮ ਕਰਾ ਰਹੇ ਨੇ।
ਨਹੀਂ ਨਹੀਂ ਨਹੀਂ, ਤਾਂ ਹੁਣ ਤੇ ਗੋਡੇ ਵਾਲੀ ਕੋਈ ਗੱਲ ਨਹੀਂ ਹੈਗੀ।
ਤੂੰ ਸਾਡੀ ਭੈਣ ਆ, ਜਾਂ ਤੈਨੂੰ ਭੈਣ ਨੇ ਕਹਿਤਾ ਕੰਮ ਦੀ ਨਹੀਂ ਕੰਮ ਦੀ ਨਹੀਂ ਕਮੀ ਪੁੱਤ, ਉਹਦੇ ਲਈ ਕੰਮ ਆਪਣੇ ਕੋਲ ਵਾਧੂ ਆ, ਪਰ ਜਿਹੜਾ ਪਿਆਰ ਹੈ ਉਹ ਤੁਹਾਡੇ ਨਾਲ ਆ, ਵਧੀਆ ਸਿਸਟਮ ਆ।
ਤੇ ਬਾਕੀ ਓਪਨਿੰਗ ਤੇ ਯੈਸ।
ਇਹੀ ਆਪਾਂ ਬਰਨਾਲੇ ਐ ਕੈਮਰੇ ਲਾ ਕੇ ਬੈਠ ਕੇ ਦੇਖਿਆ ਕਰਾਂਗੇ। ਜਾਨੂੰ ਕਿੰਨੇ ਜੋੜੇ ਨੇ?
ਹੂੰ ਖਾਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਤਿ ਸ਼੍ਰੀ ਅਕਾਲ। ਤੇ ਆਪਾਂ ਇੱਕ ਅਨਾਉਂਸਮੈਂਟ ਕਰਨ ਲੱਗੇ ਆ ਜਿਹੜੇ ਬੜੀ ਦੇਰ ਤੋਂ ਅਸੀਂ ਤਿਆਰੀ ਕਰ ਰਹੇ ਹਾਂ ਸੀਬੀਆ ਫੈਮਿਲੀ ਦੇ ਨਾਲ। ਬਾਈ ਅੰਗਰੇਜ਼ ਜੀ ਖੜੇ ਸਾਡੇ ਵੀਰਾ, ਤੇ ਰਿੱਕੀ ਵੀਰਾ, ਤੇ ਭੈਣ ਸਾਡੀ ਮਨਪ੍ਰੀਤ। ਬਰਨਾਲੇ ਵਿਖੇ Ganpati square opposite D Mart ਇੱਕ ਬਹੁਤ ਵੱਡਾ ਅਸੀਂ ਸ਼ੋਰੂਮ ਤੁਹਾਡੇ ਸਾਰਿਆਂ ਦੀ ਬਲੇਸਿੰਗਸ ਦੇ ਨਾਲ, ਜੋ ਕਿ ਕਿਡਸ, ਲੇਡੀਜ਼ ਔਰ ਜੈਂਟਸ ਆ complete family store of footwear ਅਸੀਂ ਖੋਲ੍ਹਣ ਜਾ ਰਹੇ ਹਾਂ। ਓਪਨਿੰਗ ਸਾਰੇ ਪੁੱਛ ਰਹੇ ਸੀ ਕਦੋਂ ਆ। ਕੱਲ੍ਹ ਵੀਰੇ ਉਹਨਾਂ ਨੇ ਪਾਠ ਕਰਾਇਆ। ਇਹ ਸ਼ੂਜ਼ ਵਾਲੀ ਲਾਈਨ ਦੇ ਵਿੱਚ ਗੁਰੂ ਮਹਾਰਾਜ ਨੂੰ ਅਸੀਂ ਬਿਰਾਜਮਾਨ ਤਾਂ ਨਹੀਂ ਕਰ ਸਕਦੇ ਕਿਉਂਕਿ ਉੱਥੇ ਜੁੱਤੀਆਂ ਹੁੰਦੀਆਂ ਆਲੇ ਦੁਆਲੇ, ਸੋ ਇਸ ਕਰਕੇ ਅਸੀਂ ਪਹਿਲਾਂ ਪਾਠ ਕਰਵਾ ਲਈਦਾ ਤਾਂ ਜੋ ਉਹ ਜਗ੍ਹਾ ਦੇ ਗੁਰੂ ਸਾਹਿਬ ਆਪਣੇ ਭਾਗ ਦੇਣ। ਸੋ ਕੱਲ੍ਹ ਪਾਠ ਕਰਵਾਇਆ ਸੀ ਵੀਰੇ ਉਹਨਾਂ ਨੇ। ਓਪਨਿੰਗ ਅਸੀਂ ਅਨਾਉਂਸ ਚੱਲ ਭੈਣੇ, ਤੂੰ ਕਰ ਅਨਾਉਂਸ ਕਰੋ।
ਹਾਂਜੀ, ਓਪਨਿੰਗ ਜਿਹੜੀ ਹੈਗੀ ਅਸੀਂ ਅਨਾਉਂਸ ਕਰ ਰਹੇ ਹਾਂ ਵੀ ਦੋ ਨਵੰਬਰ, ਦਿਨ ਐਤਵਾਰ।
ਦੋ ਨਵੰਬਰ ਐਤਵਾਰ, ਵੱਡੀਆਂ ਤੋਂ ਵੱਡੀਆਂ ਸ਼ਖਸੀਅਤਾਂ ਤੁਹਾਨੂੰ ਉੱਥੇ ਰੂਬਰੂ ਹੋਣਗੀਆਂ। ਸਾਰੇ ਅਸੀਂ ਉੱਥੇ ਤੁਹਾਨੂੰ ਮਿਲਾਂਗੇ। ਉਹ ਸਾਡੇ ਨੂੰ ਤੁਹਾਡੀਆਂ ਬਲੇਸਿੰਗਸ ਦੀਆਂ, ਤੁਹਾਡੇ ਸਪੋਰਟਸ ਦੀਆਂ, ਤੁਹਾਡੀਆਂ ਦੁਆਵਾਂ ਦੀ ਬੜੀ ਲੋੜ ਆ। ਦੋ ਨਵੰਬਰ ਨੂੰ ਦਿਨ ਐਤਵਾਰ ਅਸੀਂ ਸਾਰੇ ਤੁਹਾਨੂੰ ਗਣਪਤੀ ਸਕੁਏਅਰ, ਸੀਬੀਐਨ ਸੇਠੀ ਸ਼ੂ, ਆਪੋਜ਼ਿਟ ਡੀਮਾਰਟ, ਬਰਨਾਲੇ ਵਿਖੇ ਬ੍ਰਾਂਚ, ਹੰਡਿਆਇਆ ਰੋਡ, ਬਰਨਾਲੇ ਵਿਖੇ ਅਸੀਂ ਬ੍ਰਾਂਚ ਓਪਨ ਕਰਨ ਜਾ ਰਹੇ ਹਾਂ, ਜਿੱਥੇ ਕਿ ਤੁਹਾਨੂੰ ਸਾਰੀਆਂ ਆਈਟਮਾਂ ਜੋ ਵੀ ਅਸੀਂ ਵੇਚਦੇ ਹਾਂ, ਹੋਰ ਇਹਨਾਂ ਦੀ ਆਪਣੀ ਕਲੈਕਸ਼ਨ ਬਹੁਤ ਸੋਹਣੀ ਹੈ।
ਹੰਡਿਆਇਆ ਰੋਡ, ਬਰਨਾਲਾ।
ਜਿੱਦਾਂ ਇਹ ਸੂਟਸ ਦਾ ਕੰਮ ਕਰਦੇ ਆ, ਇਹਨਾਂ ਨੇ ਆ ਰਹੀਆਂ ਕੱਲੀਆਂ ਕੱਲੀਆਂ ਬੈਲੀਆਂ ਆਪ ਚੁਣ ਕੇ, ਹੀਲਸ, ਵੈਜਸ, ਸਾਰੀ ਆਈਟਮਾਂ ਕੰਪਲੀਟ, ਨਿਊ ਬੋਰਨ ਬੇਬੀ ਤੋਂ ਲੈ ਕੇ ਓਲਡ ਏਜ ਤੱਕ ਸਾਰੀ ਕੰਪਲੀਟ ਫੈਮਿਲੀ ਦੇ ਫੁੱਟਵੇਅਰ ਤੁਹਾਨੂੰ ਇੱਕੋ ਛੱਤ ਥੱਲੇ ਮਿਲਣਗੇ। ਸੀਬੀਐਨ ਸੇਠੀ ਸ਼ੂਜ਼ ਬਰਨਾਲਾ, ਦੋ ਨਵੰਬਰ ਜ਼ਰੂਰ ਪਹੁੰਚਣਾ। ਬਹੁਤ ਬਹੁਤ ਘੈਂਟ ਸ਼ਖਸੀਅਤਾਂ ਤੁਹਾਨੂੰ ਉੱਥੇ ਮਿਲਾਵਾਂਗੇ, ਯੂਟਿਊਬਰਸ, ਵਲੌਗਰਸ ਔਰ ਫੇਮਸ ਸ਼ਖਸੀਅਤਾਂ। ਤੇ ਕਮੈਂਟਾਂ 'ਚ ਸੀਬੀਆ ਫੈਮਿਲੀ ਨੂੰ ਤੁਸੀਂ ਵਧਾਈਆਂ ਦੇਣੀਆਂ, ਜੋ ਕਿ ਸਾਡੇ ਨਾਲ ਰਲ ਕੇ ਕੰਮ ਕਰ ਰਹੇ ਨੇ ਔਰ ਇੱਕ ਐਗਜ਼ਾਮਪਲ ਸੈੱਟ ਕਰਾਂਗੇ।
ਤੇ ਬਾਕੀ ਤੁਸੀਂ ਸਿਵੀਆ ਤੇ ਸੇਠੀ ਫੈਮਿਲੀ ਨੂੰ ਪਹਿਲਾਂ ਹੀ ਬਹੁਤ ਪਿਆਰ ਕਰਦੇ ਹੋ, ਠੀਕ ਹੈ? ਤੇ ਸਾਡੀ ਜਿੰਨੀ ਵੀ ਸਾਡੇ ਹੁਣ ਤੱਕ ਕੰਮ ਆ, ਤੁਸੀਂ ਬਹੁਤ ਜ਼ਿਆਦਾ ਸਪੋਰਟ ਕੀਤੀ ਹੈ ਤੇ ਸਾਡੇ ਇਹ ਵਾਲੇ ਕੰਮ ਨੂੰ ਵੀ ਤੁਸੀਂ ਬਹੁਤ ਜ਼ਿਆਦਾ ਸਪੋਰਟ ਕਰਨੀ ਆ।
ਜੀ।
Thank you so much. Waheguru ਅੱਗੇ ਅਰਦਾਸ ਕਰਿਓ ਵੀ ਅਸੀਂ ਕਾਮਯਾਬ ਹੋਈਏ।
ਅਰਦਾਸ ਕਰਿਓ। ਸਤਿ ਸ਼੍ਰੀ ਅਕਾਲ।
ਵੀਰ ਜੀ ਲਓ।
ਜਾ ਲਿਆਓ।
Thank you. ਨਹੀਂ ਵੀਰੇ, ਆਈ ਟੇਢਾ ਟੇਢਾ।
ਬਸ ਠੀਕ ਐਵੇਂ।
ਹਾਂ ਹਾਂ, ਜਿਵੇਂ ਕਿ ਐ- ਐਵੇਂ ਕਰ ਲਓ ਵੀਰੇ ਬਸ।
ਬਸ ਠੀਕ ਹੈ, ਚਲੋ।
ਸੁੱਖਾ ਸੁੱਖ ਦੀ ਨੂੰ ਆ ਦੇ, ਮੈਂ ਐਵੇਂ
ਤੁਸੀਂ ਇੱਧਰ ਫੜਾਓ।
ਅੰਗਰੇਜ਼ ਬਾਈ ਚੱਲ।
ਕਵਾਂ, ਐਵੇਂ ਕਵਾਂ, ਸੁੱਖਾ ਸੁੱਖ ਦੀ ਨੂੰ ਆ।
ਹਾਂਜੀ। ਹਾਂ,
ਸਟਾਰਟ ਆ।
ਆਹ ਬਣਾ ਲਓ ਬਈ।
ਸੁੱਖਾ ਸੁੱਖ ਦੀ ਨੂੰ ਆ ਦੀਵਾਲੀ ਦਾ ਗਿਫਟ ਮਿਲਿਆ,
ਬਣਾ ਦੇ ਬਾਈ। ਆ ਲਓ। ਲਓ ਵੀਰੇ,
ਹਨੀ ਸੇਠੀ ਵੀਰੇ ਨੇ ਸਾਨੂੰ ਬੁਲਾਇਆ। Thank you ਵੀਰੇ, ਭੈਣ ਨੂੰ ਇੰਨਾ ਸਾਰਾ ਪਿਆਰ ਦੇਣ ਲਈ।
ਇਹ ਪਿਆਰ ਐਂ ਹੀ ਰਹੂਗਾ, ਕੰਮ ਚੱਲੀ ਜਾਣਾ। ਕੰਮ ਤੁਹਾਡਾ ਵੀ ਭੈਣੇ ਪਹਿਲਾਂ ਚੱਲਦਾ ਹੀ, ਸਾਡਾ ਜ਼ਰੂਰ।
ਹਮੇਸ਼ਾ ਲੜਦੇ ਰਹਿਣਾ, ਝਗੜਦੇ ਰਹਿਣਾ।
ਠੀਕ ਆ ਭਾਜੀ, ਚੰਗਾ ਰਿੱਕੀ ਬਾਈ।
ਵੀਡੀਓ ਤੋਂ ਲੱਗਦਾ।
ਜ਼ਰੂਰ।
ਆ ਵੀਰੇ, ਖੜ ਜਾਓ ਜੀ ਇੱਕ ਮਿੰਟ, ਫੋਟੋ ਲੈਣੀ ਆ, ਫੋਟੋ ਨਹੀਂ ਖਿੱਚੀ।
ਵੀਰੇ, ਗੱਲ ਚ ਫੋਟੋ ਨਹੀਂ ਖਿੱਚੀ ਉਹ ਵੀਰੇ ਨੇ।
ਆ ਕੋਈ ਗੱਲ ਹੈ ਵੀਰੇ? ਹਾਂਜੀ ਗਾਇਸ, ਤੇ ਆਪਾਂ ਅਸੀਂ ਤਿੰਨੇ ਪਾਰਟਨਰ, ਠੀਕ ਹੈ, ਅਸੀਂ ਹਨੀ ਵੀਰੇ ਕੋਲ ਜਾਇਆ ਏ ਤੇ ਸਾਡੀ ਡੇਟ ਫਾਈਨਲ ਹੋ ਗਈ ਓਪਨਿੰਗ ਦੀ। ਤੁਸੀਂ ਪਿਛਲੀ ਕਲਿੱਪ ਦੇ ਵਿੱਚ ਦੇਖ ਲਿਆ ਹੋਊਗਾ, ਦੋ ਨਵੰਬਰ ਦਿਨ ਐਤਵਾਰ ਨੂੰ, ਠੀਕ ਹੈ, ਹੰਡਿਆਇਆ ਰੋਡ ਬਰਨਾਲਾ, ਓਪੋਜਿਟ ਡੀ ਮਾਰਟ, ਠੀਕ ਹੈ, ਸਾਡੀ ਸ਼ਾਪ ਸੀਵੀ ਐਂਡ ਸੇਠੀ ਸ਼ੂਜ਼, ਉਦਣ ਓਪਨਿੰਗ ਹੋ ਜਾਣੀ ਆ। ਸਾਡੇ ਕੋਲ ਨਾਓ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਸਾਡੇ ਕੋਲ ਲੇਡੀ ਸਟਾਕ ਹੈਗਾ ਗਾ, ਅਵੇਲੇਬਲ ਹੈਗਾ, ਠੀਕ ਹੈ, ਤੇ ਜੈਂਟਸ ਵੀ ਹੈਗਾ ਗਾ। ਤੇ ਜਿਹੜਾ ਬੱਚਿਆਂ ਵਾਲਾ ਤੇ ਲੇਡੀਜ਼ ਸ਼ੂ ਨੇ, ਉਹ ਸਾਡੇ ਕੋਲ ਛੱਬੀ ਸਤਾਈ ਤਰੀਕ ਤੱਕ ਅਵੇਲੇਬਲ ਹੋ ਜਾਣੇ ਆ। ਮਤਲਬ ਤੁਹਾਨੂੰ ਦੋ ਨਵੰਬਰ ਤੱਕ, ਇੱਕ ਨਵੰਬਰ ਤੱਕ ਤੁਹਾਨੂੰ ਸਾਰੀਆਂ ਚੀਜ਼ਾਂ ਮਿਲ ਜਾਣਗੀਆਂ, ਬੱਚਿਆਂ ਦੇ ਸ਼ੂ ਵੀ ਤੇ ਲੇਡੀਜ਼ ਦੇ ਸ਼ੂ ਵੀ। ਤਾਂ ਜਿਨ੍ਹਾਂ ਨੇ ਵੀ ਤੁਸੀਂ ਸਾਡੇ ਕੋਲੋਂ ਸ਼ਾਪਿੰਗ ਕਰਨੀ ਹੈ, ਤੁਸੀਂ ਕਰ ਸਕਦੇ ਹੋ। ਬਾਕੀ ਓਪਨਿੰਗ ਆਪਣੀ ਦੋ ਨਵੰਬਰ ਨੂੰ ਹੋ ਰਹੀ ਆ, opposite D Mart, Ganpati square, Handiaya road, Barnala, C V and Sethi shoes the shop ਤੇ ਆ ਕੇ ਤੁਸੀਂ ਆਪਣੀ ਸ਼ਾਪਿੰਗ ਕਰ ਸਕਦੇ ਹੋ। Thank you so much, bye bye guys, happy Diwali, happy Diwali, happy Diwali ਸਾਰਿਆਂ ਨੂੰ ਬਾਈ।